ਕੋ ਕੁਰਸੀਆਂ ਤੇ ਬੈਠਣ। ਸਾਡੇ ਵਿੱਚ ਜ਼ਿਲ੍ਹਾ ਪ੍ਰਧਾਨ, ਐਕਸ ਜ਼ਿਲ੍ਹਾ ਪ੍ਰਧਾਨ ਸੁਸ਼ੀਲ ਮਨਹਾਸ ਜੀ ਪਹੁੰਚੇ ਹੈ, ਮੈਂ ਜੀ ਆਇਆਂ ਆਖਦਾ। ਹੋਰ ਵੀ ਸਮੁੱਚੀ ਲੀਡਰਸ਼ਿਪ ਸੀਨੀਅਰ ਪਹੁੰਚੀ ਹੈ, ਮੈਂ ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ ਆਖਦਾ। ਸਾਰੇ ਇੱਕ ਮਿੰਟ ਖੜੇ ਹੋ ਜਾਣ, ਬੇਨਤੀ ਹੈ, ਮੈਡਮ ਦਾ ਸਤਿਕਾਰ ਕਰੋ।
ਕਿਉਂਕਿ ਅੱਗੇ ਵੀ ਕਾਰਜਕ੍ਰਮ ਹੈ। ਅੱਜ ਚੁਣਾਵ ਦੇ ਵਿੱਚ ਵੋਟਾਂ ਮੰਗਣ ਲਈ ਤੁਹਾਡੇ ਕੋਲ ਸਾਰੇ ਆ ਰਹੇ ਆ ਤੇ ਸਾਰਿਆਂ ਨੇ ਆਣਾ ਵੀ ਹੈ, ਪਰ ਤੁਸੀਂ ਇਹ ਪਰਖ ਕਰਨੀ ਹੈ ਕਿ ਸਾਨੂੰ ਵੋਟ ਕਿੱਥੇ ਪਾਣੀ ਚਾਹੀਦੀ ਹੈ, ਕਿਉਂਕਿ ਜਿਹੜੇ ਬਦਲਾਵ ਵਾਲੇ, ਜਿਹੜਾ ਇੱਕ ਬਦਲਾਵ ਦਾ ਨਾਅਰਾ ਲਾ ਕੇ ਜਿਹੜੇ ਲੋਕਾਂ ਨੇ ਪਿਛਲੀ ਵਾਰ ਸਾਨੂੰ ਮੂਰਖ ਬਣਾਇਆ ਕਿ ਅਸੀਂ ਇੱਕ ਹਜ਼ਾਰ ਰੁਪਇਆ ਦਿਆਂਗੇ, ਅਸੀਂ ਇਮਾਨਦਾਰੀ ਦੇ ਨਾਲ ਕੰਮ ਕਰਾਂਗੇ, ਅਸੀਂ ਨਵਾਂ ਬਦਲਾਵ ਪੰਜਾਬ ਦੇ ਵਿੱਚ ਲਿਆਵਾਂਗੇ, ਉਹਨਾਂ ਲੋਕਾਂ ਨੇ ਜੋ ਕੁਝ ਕੀਤਾ ਉਹ ਤੁਹਾਡੇ ਸਾਹਮਣੇ ਹੈ। ਇਹ ਜਿਹੜੀ ਧਰਤੀ ਇਸ ਇਲਾਕੇ ਦੀ, ਇਹ ਪਰਮਾਤਮਾ ਨੂੰ ਮੰਨਣ ਵਾਲੇ ਲੋਕ ਹੈ ਜਿਹੜੇ ਇੱਥੇ ਵਸਦੇ ਆ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਔਰ ਤੁਸੀਂ ਜੇ ਦੇਖਿਆ ਇੱਥੇ ਕਿ ਆ ਸਾਡੇ ਨਾਲਪੁਰ ਤਲਵਾੜੇ ਦੇ ਵਿੱਚ ਜੇ ਦੇਖੀਏ, ਖੋਦਿਆ ਜਾ ਰਿਹਾ, ਇਹਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ। ਇਹਨੂੰ ਰੋਕਣ ਵਾਸਤੇ ਸਾਨੂੰ ਅੱਜ ਜ਼ਰੂਰੀ ਹੈ ਕਿ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਨੂੰ ਵੋਟਾਂ ਪਾ ਕੇ ਇੱਥੋਂ ਜਿਤਾਈਏ ਔਰ ਆਪਣੇ ਆਪ ਨੂੰ ਅਸੀਂ ਮਜ਼ਬੂਤ ਕਰੀਏ, ਤਾਂ ਜੋ ਇਹਨਾਂ ਲੋਕਾਂ ਨੂੰ ਨੱਥ ਪੈ ਸਕੇ ਜਿਹੜੇ ਸਾਡੀ ਧਰਤੀ ਨੂੰ ਨੁਕਸਾਨ ਪਹੁੰਚਾ ਰਹੇ ਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਲਾਸਟ ਦੇ ਵਿੱਚ ਦੋ ਨਾਰੇ ਲਾ ਰਿਹਾ, ਜਿਹਦੇ ਵਿੱਚ ਤੁਸੀਂ ਸਾਰਿਆਂ ਨੇ ਮੁੱਠੀਆਂ ਬੰਦ ਕਰਕੇ ਔਰ ਹੱਥ ਖੜੇ ਕਰਕੇ ਮੈਡਮ ਜੀ ਨੂੰ ਵਿਸ਼ਵਾਸ ਦਿਲਾਣਾ ਹੈ ਕਿ ਅਸੀਂ ਤੁਹਾਡੇ ਨਾਲ ਸਾਰੇ, ਅਸੀਂ ਤੁਹਾਡੇ ਨਾਲ ਖੜੇ ਆ। ਬਾਕੀ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮੇਰੀਆਂ ਭੈਣਾਂ ਦੇ, ਮੇਰੇ ਭਰਾਵਾਂ ਦੇ ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਪ੍ਰਣਾਮ ਹੈ ਜੀ। ਤੁਸੀਂ ਇੰਨਾ ਸਮਾਂ ਕੱਢਿਆ ਤੇ ਜੇ ਇੰਨਾ ਸਮਾਂ ਕੱਢਿਆ ਤੇ ਤੁਹਾਨੂੰ ਪਤਾ ਹੈ ਕਿ ਇਲੈਕਸ਼ਨ ਦਾ ਸਮਾਂ ਹੈ ਤੇ ਮੋਦੀ ਸਾਹਿਬ ਦੀ ਇਲੈਕਸ਼ਨ ਇਹ ਸਾਡੇ ਦੇਸ਼ ਦੀ ਆ ਰਿਹਾ, ਜ਼ਮੀਨ ਵੇਚੀ ਜਾ ਰਹੀ ਹੈ, ਖਨਨ ਹੋ ਰਿਹਾ, ਪੁੱਟਿਆ ਜਾ ਰਿਹਾ, ਉਹਦੇ 'ਚ ਤੁਹਾਡੀ ਸੁਣਵਾਈ ਵੀ ਨਹੀਂ ਹੋ ਰਹੀ, ਸਾਨੂੰ ਪਤਾ।
ਉਹਨਾਂ ਦੇ ਨਾਲ ਜ਼ਿਲ੍ਹਾ ਦੇ ਜ਼ਿਲ੍ਹਾ ਪ੍ਰਧਾਨ ਅਜੇ ਕੌਸ਼ਲ ਸੇਠੂ ਜੀ, ਉਹਨਾਂ ਦੇ ਨਾਲ ਸਾਡਾ ਹਲਕੇ ਤੋਂ ਲੜੇ ਚੁਣਾਵ ਸ਼੍ਰੀ ਰਘੁਨਾਥ ਸਿੰਘ ਰਾਣਾ ਜੀ, ਉਹਨਾਂ ਦੇ ਨਾਲ
ਚਲੋ ਸਾਡੀ ਲਈ ਤਾਂ ਸਰਕਾਰ ਨੇ ਦੇਣੀ ਹੈ, ਸਾਨੂੰ ਫਾਇਦਾ ਹੋ ਜਾਊਗਾ, ਫਸਲਾਂ ਹੋ ਜਾਣਗੀਆਂ। ਜਦੋਂ ਫਾਰਮ ਭਰਨ ਦੀ ਵਾਰੀ ਆਈ ਤਾਂ ਪੈਸੇ ਉਹ ਬੰਦੇ ਲੈ ਗਏ ਜਿਨ੍ਹਾਂ ਨੇ ਫੈਕਟਰੀਆਂ ਲਈਆਂ, ਜਿਨ੍ਹਾਂ ਨੇ ਚੱਕੀਆਂ ਲਈਆਂ, ਤਾਂ ਉਹ ਗਰੀਬ ਲੋਕਾਂ ਨੂੰ ਅੱਜ ਤੱਕ ਪੈਸੇ ਨਹੀਂ ਮਿਲੇ। ਸੋ ਇਹਦੀ ਵੀ ਥੋੜੀ ਛਾਣਬੀਣ ਹੋਣੀ ਚਾਹੀਦੀ ਹੈ, ਕਿਉਂਕਿ ਸਾਡਾ ਬਹੁਤ ਹੀ ਮੇਰੇ ਕਈ ਕਿਸਾਨ ਵੀਰ ਜਿਹੜੇ ਉਹਨਾਂ ਦੀਆਂ ਫਾਈਲਾਂ ਉੱਥੇ ਬ- ਪਈਆਂ ਜੰਗਲਾਤ ਦਫ਼ਤਰ ਦੇ ਵਿੱਚ। ਜੇ ਪੈਸੇ ਆਏ ਹੈ ਤਾਂ ਉਹ ਗਰੀਬ ਲੋਕਾਂ ਨੂੰ ਕਿਉਂ ਨਹੀਂ ਮਿਲੇ? ਕਿਉਂ ਚੰਗਾ ਭਲਾ ਬਾੜ ਜਿਹੜਾ ਉਹ ਲੋਕਾਂ ਨੇ ਖਤਮ ਕਰਤਾ, ਨਹੀਂ ਤਾਂ ਫਸਲ ਹੁੰਦੀ ਸੀ, ਉਹ ਵਿਹਲੇ ਹੋ ਕੇ ਬਹਿ ਗਏ। ਹੁਣ ਮੈਂ ਬੇਨਤੀ ਕਰਾਂਗਾ ਸੁਸ਼ੀਲ ਪਿੰਕੀ ਜੀ ਨੂੰ ਕਿ ਦੋ ਮਿੰਟ ਵਿਚਾਰ ਰੱਖਣ।
ਅਨੀਤਾ ਸੋਮ ਪ੍ਰਕਾਸ਼ ਜੀ ਅਤੇ ਬਹੁਤ ਹੀ ਸਤਿਕਾਰਯੋਗ ਸਾਰੇ ਬੀਜੇਪੀ ਦੀ ਸੀਨੀਅਰ ਲੀਡਰਸ਼ਿਪ, ਸਾਹਮਣੇ ਮੇਰੇ ਬੈਠੇ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਇਸ ਪਿੰਡ ਦੇ ਮੇਰੇ ਨੌਜਵਾਨ ਦੋਸਤੋ, ਭਰਾਵੋ, ਭੈਣੋ, ਮਾਤਾਓ ਤੇ ਬਜ਼ੁਰਗੋ, ਇਹ ਕੁਲਜੀਤ ਜੀ ਨੇ ਦੱਸਿਆ ਵੀ ਇੱਕ ਇਹ ਵੀਡੀਓ ਕਿਹਨੇ ਚਲਾਈ ਸੀ ਪਿਛਲੀ ਵਾਰੀ, ਯਾਦ ਹੈ ਜੀ ਕੁਛ? ਤਾਰ ਵਾਲੀ ਵੀਡੀਓ ਚੱਲੀ ਨਾ ਬੜੀ, ਕਿਹਨੇ ਚਲਾਈ ਸੀ? ਉਹ ਭਰਾਵਾ ਬੋਲੋ, ਕਿਹਨੇ ਚਲਾਈ ਸੀ? ਕਿਹਨੇ ਚਲਾਈ ਸੀ? ਇਹ ਝਾੜੂ ਵਾਲਿਆਂ ਨੇ, ਐਮਐਲਏ ਸਾਹਿਬ ਨੇ ਨਹੀਂ ਚਲਾਈ ਯਾਰ, ਇਹ ਝਾੜੂ ਵਾਲਿਆਂ ਨੇ ਬੜੀ ਵੀਡੀਓ ਚਲਾਈ ਸੀ, ਠੀਕ ਹੈ। ਤੇ ਹੁਣ ਉਹ ਜਿਹੜੇ ਵੀਡੀਓ ਵਾਲੇ ਕਿਹਦੇ ਨਾਲ ਨੇ ਸਾਰੇ? ਕਿਹਦੇ ਨਾਲ ਹੈ? ਇਹਨਾਂ ਨਾਲ ਹੀ ਹੈ ਨਾ, ਝਾੜੂ ਵਾਲੇ ਨਾਲ। ਇਹ ਬਦਲਾਅ ਜਿਹੜਾ ਇਹਨਾਂ ਨੇ ਲੈ ਕੇ ਆਏ ਸੀਗੇ, ਤਾਰ ਤਾਂ ਕੀਤਾ ਹੀ ਕੀਤਾ, ਤਾਰ ਦਾ ਤਾਂ ਕੁੰਡਾ ਕਰ ਦਿੱਤਾ, ਨਾਲ ਇੱਧਰ ਸਾਡਾ ਇਲਾਕਾ ਵੀ ਸਾਰਾ ਹੀ ਮਾਈਨਿੰਗ ਨਾਲ ਦੋ ਦੋ ਸੌ ਫੁੱਟ ਡੂੰਘੇ ਟੋਏ ਪਾਤੇ ਇਹਨਾਂ ਨੇ। ਤੇ ਭੈਣਾਂ ਵਿਚਾਰੀਆਂ ਜੇ ਡੀਕਣ ਡਈਆਂ, ਇਹਨਾਂ ਨੂੰ ਡੀਕਦੀਆਂ ਪਈਆਂ ਨਹੀਂ? ਉਹ ਹਜ਼ਾਰ ਮਿਲ ਗਿਆ ਨਹੀਂ? ਉਹ ਬੋਲੋ ਸਹੀ, ਮਿਲਿਆ? ਮਿਲ ਗਿਆ ਲੱਗਦਾ ਮੈਨੂੰ, ਨਹੀਂ ਮਿਲਿਆ ਨਾ। ਸੋ ਇਹ ਝੂਠੇ ਲੋਕ ਐ, ਇਹਨਾਂ ਨੇ ਸ਼ਹੀਦਾਂ ਦੀਆਂ ਸਹੁੰਆਂ ਖਾ ਕੇ ਝੂਠ ਬੋਲ ਕੇ ਤੁਹਾਡੇ ਨਾਲ ਧੋਖਾ ਕੀਤਾ। ਇਹਨਾਂ ਬਿਲਕੁਲ ਮੂੰਹ ਨਾ ਲਾਓ ਔਰ ਕੋਸ਼ਿਸ਼ ਕਰੋ ਘਰ ਘਰ ਜਾ ਕੇ ਸਾਰੇ ਜਣੇ, ਮੋਦੀ ਜੀ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਆ, ਦੁਨਾ ਦੁਨੀਆ ਦੇਖਦੀ ਹੈ, ਸਾਰੇ ਜਣੇ ਕਸਮ ਖਾ ਲਓ ਸ਼੍ਰੀ ਰਾਮ ਭਗਵਾਨ ਦੀ, ਹੱਥ ਖੜੇ ਕਰਕੇ ਕਹਿ ਦਿਓ ਇੱਕ ਵਾਰੀ ਜੈ ਸ਼੍ਰੀ ਰਾਮ।
ਆਉਣ ਵਾਲੇ ਸਮੇਂ 'ਚ ਸਾਡੇ ਹਮੇਸ਼ਾ ਵਾਸਤੇ ਮੁੱਖ ਮਹਿਮਾਨ ਸਾਡੇ ਅਨੀਤਾ ਸੋਮ ਪ੍ਰਕਾਸ਼ ਜੀ, ਲੋਕ ਸਭਾ ਹੁਸ਼ਿਆਰਪੁਰ ਤੋਂ ਉਮੀਦਵਾਰ ਬੀਜੇਪੀ ਦੇ, ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਸਤਿਕਾਰ ਔਰ ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਨਾਲ ਬੈਠੇ ਹੋਏ ਸਾਡੇ ਜ਼ਿਲ੍ਹਾ ਦੇ ਪ੍ਰਧਾਨ ਅਜੇ ਕੌਸ਼ਲ ਸੇਠੂ ਜੀ ਤੇ ਸਾਡੇ ਨਾਗੇਂਦਰ ਜੀ ਰਾਜਸਥਾਨ ਤੋਂ ਆਏ ਹੋਏ ਪ੍ਰਭਾਰੀ ਸਾਡੇ ਇੱਥੇ ਵਿਧਾਨ ਸਭਾ ਦੇ, ਤੇ ਪਿੰਕੀ ਜੀ ਤੇ ਸੰਨੀ ਜੀ ਤੇ ਬਾਕੀ ਸਾਰੀਆਂ ਮੇਰੀਆਂ ਭੈਣਾਂ ਬੈਠੀਆਂ ਹੋਈਆਂ, ਵੀਰ ਭਰਾ ਸਾਰੇ, ਬਹੁਤ ਬਹੁਤ ਤੁਹਾਨੂੰ ਇੱਕ ਤੇ ਆ ਇਸ ਚੁਣਾਵ ਦੀ ਮੁਬਾਰਕ, ਕਿਉਂਕਿ ਅਸੀਂ ਜਿੱਤਣ ਜਾ ਰਹੇ ਹਾਂ। ਇਸ ਚੀਜ਼ ਇਸ ਸੀਟ ਨੂੰ ਅਸੀਂ ਬੜੇ ਵੱਡੇ ਅੰਤਰ ਨਾਲ ਜਿੱਤਾਂਗੇ। ਇਹ ਇਹਦੀ ਤੁਹਾਨੂੰ ਸਾਰਿਆਂ ਨੂੰ ਬਹੁਤ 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 ਧੰਨਵਾਦ। ਹਰ ਜਗ੍ਹਾ ਪੂਰੇ ਪਿੰਡਾਂ 'ਚ ਸਾਰੇ ਜਿੰਨੀਆਂ ਵੀ ਵਿਧਾਨ ਸਭਾ ਆ ਗਈਆਂ, ਮੈਂ ਸਾਰੀਆਂ ਜਾ ਕੇ ਆਇਆ, ਸਾਰੇ ਮੰਡਲਾਂ 'ਚ ਜਾ ਕੇ ਆਇਆ। ਬਹੁਤ ਵੱਡੀ ਲਹਿਰ ਚੱਲੀ ਆ ਜਿਹੜੀ ਆਪ ਦੀ ਇਹਦੇ ਅਗੇਂਸਟ, ਕਿਉਂਕਿ ਤੁਸੀਂ ਲੋਕਾਂ ਨੇ ਸਰਕਾਰ ਤਾਂ ਪਿੱਛੇ ਪੰਜਾਬ ਦੀ ਬਣਾ ਲਈ ਸੀ, ਉਹਨਾਂ ਦੀਆਂ ਕਰਤੂਤਾਂ ਦਾ ਤੁਹਾਨੂੰ ਸਾਹਮਣੇ ਪਤਾ ਲੱਗ ਗਿਆ।
ਭੈਣਾਂ, ਮੇਰੇ ਵੀਰ, ਮੇਰੇ ਬੱਚੇ, ਮੋਦੀ ਜੀ ਨੇ ਇਸ ਵਾਰੀ ਤਿੰਨ ਔਰਤਾਂ ਨੂੰ ਮਾਣ ਦਿੱਤਾ ਪੰਜਾਬ ਦੇ ਵਿੱਚ, ਉਹਦੇ ਵਿੱਚ ਹੁਸ਼ਿਆਰਪੁਰ ਦਾ ਹਲਕਾ ਵੀ ਹੈ। ਸਾਨੂੰ ਵੀ ਬਹੁਤ ਮਾਣ ਹੋਣਾ ਚਾਹੀਦਾ ਹੈ ਔਰਤਾਂ ਨੂੰ ਕਿ ਮੋਦੀ ਜੀ ਨੇ ਔਰਤ ਦਾ ਸਨਮਾਨ ਕੀਤਾ ਆ।
ਔਰ ਮੇਰੇ ਵੀਰਾਂ ਨੂੰ ਫਖਰ ਹੋਣਾ ਚਾਹੀਦਾ ਕਿ ਅਸੀਂ ਇੱਕ ਭੈਣ ਦੀ, ਇੱਕ ਮਾਂ ਦੀ ਪੂਰੀ ਆਦਰ ਦੇ ਨਾਲ ਮਦਦ ਕਰਾਂਗੇ ਔਰ ਉਹਦਾ ਸਿਰ ਕਦੀ ਝੁਕਣ ਨਹੀਂ ਦਓਗੇ ਔਰ ਇਲੈਕਸ਼ਨ ਦੇ ਵਿੱਚ ਬਹੁਤ ਮਿਹਨਤ ਕਰੋਗੇ, ਕਿਉਂਕਿ ਇਹ ਵੋਟ ਤੁਸੀਂ ਮੈਨੂੰ ਨਹੀਂ ਪਾਣੀ, ਇਹ ਮੇਰੀ ਨਹੀਂ ਹੈ, ਇਹ ਵੋਟ ਜਿਹੜੀ ਆ ਮੋਦੀ ਜੀ ਦੀ ਆ। ਮੈਨੂੰ ਤਾਂ ਇੱਕ ਉਹਨਾਂ ਨੇ ਆਪਣਾ ਨੁਮਾਇੰਦਾ ਚੁਣਿਆ ਔਰ ਮੈਂ ਉਹਨਾਂ ਦੇ ਨਾਲ ਦੇਸ਼ ਦੇ ਵਿੱਚ ਉਹ ਕਹਿੰਦੇ ਸੇਵਾ ਕਰਨ 'ਚ ਯੋਗਦਾਨ ਪਾਓ। ਮੈਂ ਇੱਕ ਸੋਸ਼ਲ ਵਰਕਰ ਸੀ। ਸੋਮ ਪ੍ਰਕਾਸ਼ ਜੀ ਨੂੰ ਤੁਸੀਂ ਪੰਜ ਸਾਲ ਪਹਿਲਾਂ ਐਮਪੀ ਬਣਾਇਆ ਸੀ। ਉਹਨਾਂ ਨੇ ਬਹੁਤ ਇਮਾਨਦਾਰੀ ਦੇ ਨਾਲ ਆਪਣੇ ਕੰਮ ਕੀਤੇ ਆ ਔਰ ਜਿਹੜੇ ਕੀਤੇ ਆ ਉਹ ਤੁਹਾਡੇ ਕੋਲ ਲੈ ਕੇ ਆ ਚੁੱਕੇ ਆ ਕਿ ਉਹਨਾਂ ਨੇ ਇਹ ਵਾਲੇ ਕੰਮ ਕੀਤੇ ਆ।
ਬਾਜ਼ਾਰ ਤੋਂ ਕਿੰਨਾ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਮੈਂ ਅੱਜ ਦਸੂਹੇ ਹਲਕੇ ਦੇ ਪਿੰਡਾਂ ਦੇ ਵਿੱਚ ਹੈ, ਬਹੁਤ ਅੱਛਾ ਹੁੰਗਾਰਾ ਹੈ, ਜਿੱਥੇ ਲੋਕਾਂ 'ਚ ਉਤਸ਼ਾਹ ਹੈ ਮੋਦੀ ਜੀ ਨੂੰ ਲੈ ਕੇ, ਦੇਸ਼ ਦੀ ਤਰੱਕੀ ਨੂੰ ਲੈ ਕੇ, ਕਿ ਅਸੀਂ ਦੇਸ਼ ਦੀ ਤਰੱਕੀ ਦੇ ਲਈ ਵੋਟ ਪਾਣੀ ਆ, ਭਾਰਤੀ ਜਨਤਾ ਪਾਰਟੀ ਨੂੰ ਜਿਤਾ ਕੇ ਆਪਣੇ ਭਾਰਤ ਦੇਸ਼ ਦਾ ਨਾਮ ਰੌਸ਼ਨ ਕਰਨਾ ਹੈ।
ਮੈਡਮ, ਦੇਖਿਆ ਜਾਏ ਕਿੰਨਾ ਕੁ, ਅਹ, ਮਤਲਬ ਜਿਹੜੇ ਆਉਣ ਵਾਲੇ ਐਮਪੀ ਦੀ ਬਣ ਜਾਂਦੇ ਹੋ, ਜਿਹੜੇ ਕੰਮ ਪਿੱਛੇ ਰਹਿ ਗਏ, ਉਹ ਕਿੰਨਾ ਹੁੰਗਾਰਾ ਦੇ ਜਾਊਗਾ?
ਦੇਖੋ, ਕੋਈ ਵੀ ਕੰਮ ਅਧੂਰਾ ਨਹੀਂ ਛੱਡਿਆ। ਪਹਿਲਾਂ ਵੀ ਸੋਮ ਪ੍ਰਕਾਸ਼ ਜੀ ਐਮਪੀ ਸੀ ਇੱਥੋਂ, ਉਹਨਾਂ ਨੇ ਕੋਈ ਵੀ ਕੰਮ ਨਹੀਂ ਛੱਡਿਆ ਔਰ ਆਉਣ ਵਾਲੇ ਸਮੇਂ 'ਚ ਜਿੰਨੇ ਇਹ ਲੋਕ ਕੰਮ ਦੱਸੂਗੇ ਉਹਨਾਂ ਨੂੰ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ।
ਮੈਂ ਦੇਖਿਆ ਕੰਟੀਲੇ ਤਾਰਾਂ ਦੀ ਅੱਜ ਗੱਲ ਚੱਲੀ ਸੀ, ਉਹਦੇ ਬਾਰੇ ਅਸੀਂ ਕੀ ਕਰੋਗੇ ਉਹਨਾਂ ਵਾਸਤੇ?
ਬਹੁਤ ਜ਼ਿਆਦਾ ਲੋਕ ਕਰ ਰਹੇ ਆ ਕਿ ਇੱਥੇ ਤਾਰ ਲਗਾਉਣ ਦੀ ਗੱਲ ਕੀਤੀ ਸੀ ਪਰ ਉਹ ਲੱਗੀ ਨਹੀਂ ਹੈ। ਇਹ ਜਿਹੜੇ ਘੁਟਾਲੇ ਆ, ਕਰਪਸ਼ਨ ਨਹੀਂ ਜਿੰਨੀ ਦੇਰ ਘਟਦੀ ਉਨੀ ਦੇਰ ਜਿਹੜੇ ਸਰਕਾਰਾਂ ਦੇ ਕੰਮ ਆ ਉਹ ਕਦੀ ਪੂਰੇ ਨਹੀਂ ਹੋ ਸਕਦੇ। ਜਦੋਂ ਸਰਕਾਰਾਂ 'ਚ ਕਰਪਸ਼ਨ ਘਟ ਗਈ ਤੇ ਕੰਮ ਵੀ ਪੂਰੇ ਹੋਣ ਲੱਗ ਜਾਣੇ ਆ।
ਉਹ ਤੋਂ ਨਾਲ ਮੈਡਮ ਜੀ ਯਾਦ ਕਿੰਨਾ ਹੁੰਗਾਰਾ ਮਿਲ ਰਿਹਾ?
ਬਹੁਤ ਭਰਵਾਂ ਹੰਗਾਰਾ ਮਿਲ ਰਿਹਾ। ਅੱਜ ਪਾਰਲੀਮੈਂਟ ਹਲਕਾ ਹੁਸ਼ਿਆਰਪੁਰ ਦਾ ਬੱਚਾ ਬੱਚਾ ਤਿਆਰ ਹੈ ਮੋਦੀ ਦੀ ਸਰਕਾਰ ਬਣਨ ਨੂੰ ਔਰ ਚਾਰ ਸੌ ਪਾਰ ਕਰਨ ਨੂੰ ਹਰ ਬੱਚਾ ਬੱਚਾ ਤਿਆਰ ਹੈ। ਅੱਜ ਸਾਡਾ ਪਹਿਲਾ ਫੰਕਸ਼ਨ ਨੰਗਲ ਖਨੋੜਾ ਹੋਇਆ, ਬਹੁਤ ਵਧੀਆ ਭਰਵਾਂ ਹੰਗਾਰਾ ਮਿਲਿਆ ਤੇ ਹੁਣ ਅਸੀਂ ਭੰਬੋਤਾੜ ਭੰਬੋਤਬੱਤੀ ਦੇ ਵਿੱਚ ਫੰਕਸ਼ਨ ਹੋ ਰਿਹਾ ਦੂਸਰਾ, ਤੀਸਰਾ ਫੰਕਸ਼ਨ ਸਾਡਾ ਕਮਾਈ ਦੇਵੀ ਦੇ ਵਿੱਚ ਹੈ, ਚੌਥਾ ਫੰਕਸ਼ਨ ਸਾਡਾ ਕਗਵਾੜਾ ਪਿੰਡ ਦੇ ਵਿੱਚ ਹੋ ਰਿਹਾ, ਪੰਜਵਾਂ ਸੀਪਰੀਆਂ, ਛੇਵਾਂ ਆਪਣਾ ਫੰਕਸ਼ਨ ਜਿਹੜਾ ਹੈਗਾ ਉਹ ਪੱਸੀ ਕੰਢੀ ਦੇ ਵਿੱਚ ਹੈ ਔਰ ਲਾਸਟ ਸਾਡਾ ਜਿਹੜਾ ਰੋਡ ਸ਼ੋਅ ਅੱਜ ਦਸੂਹਾ ਸ਼ਹਿਰ 'ਚ ਹੋਣ ਜਾ ਰਿਹਾ ਔਰ ਬੜਾ ਅੱਛਾ ਰਿਸਪੌਂਸ ਮਿਲ ਰਿਹਾ ਲੋਕਾਂ ਦਾ, ਬੜਾ ਭਰਵਾਂ ਹੰਗਾਰਾ ਮਿਲ ਰਿਹਾ। ਅੱਜ ਪੂਰੇ ਲੋਕੀ ਤਨ ਮਨ ਧਨ ਤੋਂ ਤਿਆਰ ਹੈ ਭਾਰਤੀ ਜਨਤਾ ਪਾਰਟੀ ਨੂੰ ਕਮਲ ਦੇ ਨਿਸ਼ਾਨ ਤੇ ਵੋਟਾਂ ਪਾਉਣ ਲਈ।